ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਮੈਨੂੰ ਪਤਾ ਤੁਸੀਂ ਟਾਇਰਡ ਆ, ਪਰ ਆਪਾਂ ਸਾਰੇ ਆਪਣੀ ਸੁਰਤ ਜੋੜੀਏ, ਧਿਆਨ ਨਾਲ ਜੁੜੀਏ। ਮਹਾਰਾਜ ਦੇ ਸਤਿਕਾਰ ਦੇ ਵਿੱਚ ਗੁਰੂ ਹਰਿ ਰਾਇ ਸਾਹਿਬ ਜੀ ਨੂੰ ਯਾਦ ਕਰਦੇ ਹਾਂ। ਜੋ ਅੱਜ ਸਿੱਖਿਆ, ਉਹ ਸਾਡੀ ਜ਼ਿੰਦਗੀ ਦਾ ਸੱਚਾਈ ਹੋਵੇ। ਬਹੁਤ ਗੱਜ ਕੇ ਸੋਹਣੀ ਤਰੀਕੇ ਨਾਲ ਫਤਿਹ ਬੁਲਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਵਧੀਆ ਲੱਗਦਾ ਅੱਜ ਅਸੀਂ ਆਪਣੇ ਟਾਈਮ ਦੇ ਵਿੱਚੋਂ ਅਸੀਂ ਤੁਹਾਡੇ ਨਾਲ ਆ ਕੇ ਟਾਈਮ ਇੱਥੇ ਸਪੈਂਡ ਕਰ ਰਹੇ ਹਾਂ। ਫਰਸਟ ਐਂਡ ਫੋਰਮੋਸਟ, ਜੋ ਸਾਡੇ ਸਤਿਕਾਰਯੋਗ ਪੈਨਲ ਆਇਆ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਯਸ਼ਪਾਲ ਸਿੰਘ, ਸਰਦਾਰ ਰਾਜਪਾਲ ਸਿੰਘ, ਸਰਦਾਰ ਗੁਰਮੁਖ ਸਿੰਘ ਐਂਡ ਸਰਦਾਰ ਸੰਦੀਪ ਸਿੰਘ, ਜੋ ਜਦੋਂ ਵੀ ਸਮਾਂ ਹੁੰਦਾ, ਜਦੋਂ ਵੀ ਅਸੀਂ ਉਹਨਾਂ ਨੂੰ ਇੱਕ ਵਾਰੀ ਹਾਕ ਮਾਰਦੇ, ਉਹ ਪਹਿਲਾਂ ਆਪਣੀ ਸਾਰੀ ਟੀਮ ਦੇ ਨਾਲ ਇੱਥੇ ਹਾਜ਼ਰ ਹੁੰਦੇ ਆ ਕਈ ਸਾਲਾਂ ਤੋਂ। ਸੋ ਸਾਨੂੰ ਇਹਨਾਂ ਤੇ ਬਹੁਤ ਮਾਣ ਆ। ਜਿੰਨਾ ਮੈਂ ਤੁਹਾਡਾ ਇਸ ਵੇਲੇ ਵਿਟਨੈਸ ਕੀਤਾ, ਜਿਹੜੀ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਸੈਮੀਨਾਰ ਲਾਇਆ, ਬਹੁਤ ਵਧੀਆ ਲਾਇਆ ਔਰ ਬਹੁਤ ਪੈਸ਼ਨ ਦੇ ਨਾਲ ਲਾਇਆ। ਆਹ ਚੀਜ਼ ਜੇ ਅੰਦਰੋਂ ਤੁਹਾਡੇ ਕੋਲ ਪੈਸ਼ਨ ਹੈ ਨਹੀਂਗੀ, ਤੁਸੀਂ ਨਹੀਂ ਕਿਸੇ ਨੂੰ ਸਮਝਾ ਸਕਦੇ, ਨਾ ਮੂਹਰਿਓਂ ਪਕੜ ਹੁੰਦੀ ਆ। ਸੋ ਸਾਨੂੰ ਬਹੁਤ ਵਧੀਆ ਲੱਗਿਆ। ਇਦਾਂ ਦੀ ਸਾਡੀ ਅਰਦਾਸ ਹੀ ਹੋਊਗੀ ਵੀ ਇਦਾਂ ਦੇ ਗੁਰਸਿੱਖ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ, ਗਾਹਾਂ ਵਾਲੀ ਪਨੀਰੀ ਨੂੰ, ਪੰਥ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਇਹਨਾਂ ਨੂੰ ਵੀ ਮਹਾਰਾਜ ਦੇ ਲੜ ਦੇ ਨਾਲ ਜੋੜਨ। ਤਾਂ ਇਹਨਾਂ ਦੀ ਜਿਹੜੀ ਆਹ ਵਾਲੀ ਬਲੈਸਿੰਗਸ ਆ, ਜੋ ਵੀ ਤੁਹਾਨੂੰ ਉਹਨਾਂ ਨੇ ਦਿੱਤਾ ਆ, ਇਹ ਬਹੁਤ ਵੱਡੀ ਚੀਜ਼ ਹੈ ਤੁਹਾਡੀ ਲਾਈਫ ਦੇ ਵਿੱਚ। ਤੁਹਾਨੂੰ ਗੁਰੂ ਦੇ ਨਾਲ ਜੋੜ ਰਹੇ ਆ। ਜੋ ਇਸ ਕਾਲਜ ਸਾਡੇ ਸਤਿਕਾਰਯੋਗ ਪਿਤਾ ਜੀ ਜਿੰਦਾ ਸ਼ਹੀਦ ਸਿੰਘ ਸਾਹਿਬ ਜਥੇਦਾਰ ਬਾਬਾ ਨਿਹਾਲ ਸਿੰਘ ਜੀ ਵੱਲੋਂ ਆਹ ਬਣਾਇਆ ਉਪਰਾਲਾ 25 ਸਾਲ ਪਹਿਲਾਂ, ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਮਾਤਾ ਜੀ, ਮਾਤਾ ਜਸ਼ਪਾਲ ਕੌਰ ਜੀ ਔਰ ਸਾਡੀ ਇੰਟਾਇਰ ਮੈਨੇਜਮੈਂਟ ਕਮੇਟੀ, ਸਰਦਾਰ ਹਰਜਿੰਦਰ ਸਿੰਘ ਧਾਮੀ ਐਂਡ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਡਾਕਟਰ ਮਨਜੀਤ ਕੌਰ ਔਰ ਇਹ ਬਹੁਤ ਨੰਬਰ 1 ਸਟਾਫ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਜਿਹੜਾ ਤੁਸੀਂ ਅੱਜ ਇਸ ਬਿਲਡਿੰਗ ਦੇ ਵਿੱਚ ਬੈਠੇ ਹੋ। ਇੱਕ ਛੋਟੀ ਜਿਹੀ ਗੱਲ ਹੈ, ਮੈਨੂੰ ਪਤਾ ਤੁਹਾਡੇ ਕੋਲ ਟਾਈਮ ਲੈਸ ਆ। ਮੇਰੀ ਨਾਨੀ ਗਿਆਨ ਕੌਰ ਲੇਲ ਬਹੁਤ ਸਟਰੋਂਗ ਲੇਡੀ ਸੀ, ਜਿਹੜੀ ਅਸੀਂ ਸੋਚ ਕੇ ਆ ਇਮਾਰਤ ਬਣਾਈ ਇਸ ਥਾਂ ਦੇ ਵਿੱਚ, ਅਸੀਂ ਲੇਡੀਜ਼ ਬਾਰੇ ਸੋਚ ਕੇ ਬਣਾਈ। ਉਹ ਛੋਟੀ ਉਮਰ ਦੇ ਵਿੱਚ ਉਹਨਾਂ ਕੋਲ ਸੱਤ ਨਿਆਣੇ ਸੀਗੇ। ਜਦੋਂ ਮੇਰਾ ਮਾਮਾ 8 ਮਹੀਨੇ ਦਾ ਸੀਗਾ, ਉਦੋਂ ਦੀ ਵਿਧਵਾ ਹੋ ਗਏ ਸੀਗੇ। ਰਾਜਿਆਂ ਵਾਲੀ ਜ਼ਿੰਦਗੀ ਪਹਿਲਾਂ ਜੀਂਦੇ ਸੀ, ਫਿਰ ਬਾਅਦ ਦੇ ਵਿੱਚ ਉਲਟਾ ਹੱਥ ਰੱਬ ਨੇ ਉਹਨਾਂ ਨੂੰ ਫੇਰਤਾ, ਤਾਂ ਫਿਰ ਮੰਗ ਮੰਗ ਕੇ ਆਪਣਾ ਹੱਕ ਉਹਨਾਂ ਨੇ ਆਪਣਾ ਬਹੁਤ ਹਾਰਡ ਲਾਈਫ ਉਹਨਾਂ ਨੇ ਸਟਰਗਲ ਕੀਤੀ, ਬਹੁਤ ਬਿਗ ਸੰਘਰਸ਼ ਉਹਨਾਂ ਦੀ ਜ਼ਿੰਦਗੀ ਦੇ ਵਿੱਚ। ਰਿਸ਼ਤੇਦਾਰ ਸਾਥ ਛੱਡ ਗਏ, ਪਿੱਛੋਂ ਕੋਈ ਨਿਆਣੇ ਛੱਡ ਗਏ, ਉਮਰ ਨੇ ਵੀ ਉਹਨਾਂ ਨਾਲ ਧੋਖਾ ਕੀਤਾ, ਉਹਨਾਂ ਦੀ ਸਿੱਖੀ ਕਕਾਰ ਉਹ ਵੀ ਲਹਿ ਗਏ ਏਜ ਦੇ ਨਾਲ, ਜਿੱਥੇ ਉਹ ਸੰਭਾਲ ਨਹੀਂ ਸਕੇ। ਪਰ ਉਹ ਮੇਰੀ ਨਾਨੀ ਇੰਨੀ ਸਖਤ ਜਨਾਨੀ, ਜਿਹਦੇ ਤੇ ਮੈਨੂੰ ਅੱਜ ਮਾਣ ਆ, ਉਹਨਾਂ ਨੇ ਕਦੀ ਇਧਰੋਂ ਉਧਰੋਂ ਨਹੀਂ ਹੋਣ ਦਿੱਤਾ। ਹਿਸਾਬ ਕਿਤਾਬ ਬਿਲਕੁਲ ਸਹੀ, ਜਿੰਨਾ ਲਿਆ ਓਨਾ ਹੀ ਜਾਣਾ, ਇਮਾਨਦਾਰੀ, ਪੰਜ ਗ੍ਰੰਥੀ, ਬਾਬਾ ਬੁੱਢਾ ਸਾਹਿਬ ਜੀ ਦੀ ਕੋਈ 100 ਸਾਖੀ ਉਹ ਮੈਮੋਰਾਈਜ਼ ਕੀਤੀ। ਉਹ ਸਕੂਲੇ ਜਦੋਂ ਜਾਂਦੇ ਹੁੰਦੇ ਸੀ ਘੋੜਿਆਂ ਦੇ ਉੱਤੇ, ਸਰਦਾਰਾਂ ਦੀ ਕੁੜੀ ਸੀਗੀ, ਉਹਦੇ ਉੱਤੇ ਜਾਂਦੀ ਹੁੰਦੀ ਸੀ ਘੋੜੇ ਦੇ ਉੱਤੇ ਚੜ੍ਹ ਕੇ। ਸੋ ਉਹਨਾਂ ਦੇ ਘਰ ਦੇ ਵਿੱਚ ਬਹੁਤ ਸ਼ਾਸਤਰ ਹੁੰਦੇ ਸੀ। ਮੇਰਾ ਗ੍ਰੇਟ ਗ੍ਰੈਂਡਫਾਦਰ ਮਿਲਟਰੀ ਮੈਨ ਸੀਗਾ, ਤਾਂ ਮੇਰੀ ਨਾਨੀ ਇੱਦਾਂ ਡਰਦੀ ਨਹੀਂ ਸੀ, ਕੋਈ ਵੀ ਗੱਲ ਹੋਵੇ। ਦੋ ਭੈਣਾਂ ਸੀਗੀਆਂ, ਉਹੋ ਹੀ ਨੱਠ ਕੇ ਸਾਰਿਆਂ ਨੂੰ, ਜਿਹੜਾ ਮਰਜ਼ੀ ਆ ਜਾਵੇ, ਕਿਸੇ ਨੂੰ ਕੋਈ ਗਲਤ ਕਹਵੇ, ਉਹ ਖੜੀ ਹੁੰਦੀ ਸੀਗੀ। ਸੋ ਉਹਨਾਂ ਦੇ ਐਂਡ ਦੇ ਵਿੱਚ ਜਿੰਨੀ ਮੈਂ ਉਹਨਾਂ ਦੀ ਲਾਈਫ ਵਿਟਨੈਸ ਕੀਤੀ, ਉਹਨਾਂ ਦੀ ਇੱਕ ਚੀਜ਼ ਦੇਖੀ, ਉਹਨਾਂ ਨੇ ਗੁਰੂ ਮਹਾਰਾਜ ਦਾ ਸਾਥ ਨਹੀਂ ਛੱਡਿਆ, ਬਾਣੀ ਦਾ ਸਾਥ ਨਹੀਂ ਛੱਡਿਆ। ਸਤਿ ਸ੍ਰੀ ਅਕਾਲ। ਨਾ ਉਹਨਾਂ ਨੂੰ ਮਾਇਆ ਦੀ ਕੇਅਰ, ਨਾ ਉਹਨਾਂ ਨੂੰ ਕਿਸੇ ਦੋਤੇ ਪੋਤੇ ਦੀ ਮੋਹ ਦੀ ਕੇਅਰ। ਉਹ ਬਾਣੀ ਦੇ ਵਿੱਚ ਨਿਰਲੇਪ ਹੋ ਕੇ ਬਾਣੀ ਬਣੇ। ਤਾਂ ਜਿਹੜੇ ਸਮੇਂ ਉਹਨਾਂ ਨੇ ਇਸ ਸੰਸਾਰ ਦੇ ਵਿੱਚੋਂ ਗਏ, ਮੈਂ ਤਾਂ 2 ਮਿੰਟ ਹੈਗੇ ਸ਼ੇਅਰ ਕਰਨ ਨੂੰ। ਉਸ ਸਮੇਂ ਬਾਬਾ ਜੀ ਤਾਂ ਮਾਤਾ ਜੀ, ਸਾਡੇ ਸਤਿਕਾਰਯੋਗ ਮਾਤਾ ਜੀ ਹਸਪਤਾਲ ਸੀਗੇ, ਤਾਂ ਕਹਿੰਦੇ ਸੀਗੇ ਜਦੋਂ ਉਹਨਾਂ ਦਾ ਹਾਰਟ ਵਰਕ ਨਹੀਂ ਕਰਦਾ ਹੋ ਸੀਗਾ, ਸਾਨੂੰ ਉਹਨਾਂ ਨੇ ਭੇਜਤਾ ਵੀ ਤੁਸੀਂ ਭੈਣਾਂ ਘਰੇ ਜਾ ਕੇ ਸੁੱਖ ਆਸਣ ਕਰ ਦਿਓ, ਲੇਟ ਹੋ ਗਿਆ ਆ। ਅਸੀਂ ਚਲ ਗਏ ਹਾਂ। ਦੋ ਮੇਰੇ ਮਾਪੇ ਉੱਥੇ ਮੇਰੀ ਨਾਨੀ ਦੇ ਕੋਲ ਸੀਗੇ। ਉਹਨਾਂ ਨੇ ਮੇਰੇ ਨਾਨੀ ਨੂੰ ਬੋਲ ਕੇ ਬਾਬਾ ਜੀ ਨੇ ਕਿਹਾ ਵੀ ਮਾਤਾ ਜੀ, ਤੁਹਾਡੀ ਸੇਵਾ ਹੋ ਗਈ ਵਾ, ਅਸੀਂ ਹੁਣ ਤੁਹਾਨੂੰ ਪਰਮਿਸ਼ਨ ਦਿੰਦੇ ਆ, ਜਾਓ, ਅਸੀਂ ਸੰਭਾਲ ਲਿਆ ਸਾਰਾ ਕੁਛ। ਕਹਿੰਦੇ ਉਸ ਸਮੇਂ ਤਿੰਨ ਗਵਾਹ ਸੀਗੇ ਇਸ ਗੱਲ ਦੇ, ਮੇਰੀ ਨਾਨੀ, ਮੇਰੇ ਪਿਤਾ ਜੀ ਤੇ ਮੇਰੇ ਮਾਤਾ ਜੀ। ਉਸ ਸਮੇਂ ਕਹਿੰਦੇ ਲਾਈਟ ਆਕਾਸ਼ ਦੇ ਵਿੱਚੋਂ ਆਈ, ਫੁੱਲਾਂ ਦੀ ਵਰਖਾ ਉਹਨਾਂ ਨੂੰ ਦਿਸੀ। ਮੇਰੇ ਮਾਤਾ ਜੀ ਨੇ, ਬਾਬਾ ਜੀ ਨੇ ਕਿਹਾ, ਤੁਹਾਨੂੰ ਦਿਸਦਾ ਜੋ ਮੈਨੂੰ ਦਿਸਦਾ? ਸਾਰਿਆਂ ਨੂੰ ਸੇਮ ਚੀਜ਼ ਦਿਸੀ। ਉਹਨਾਂ ਨੂੰ ਆਵਾਜ਼ ਆਉਂਦੀ ਸੀ ਸ਼ੰਖ ਵੱਜਦਿਆਂ ਦੀ, ਤਾਂ ਉਹਨਾਂ ਨੂੰ ਵਿਜ਼ਨ ਦਿਸਿਆ ਵੀ ਮਹਾਰਾਜ ਦੇ ਜਿਹੜੇ ਸਰੂਪ ਆ, ਗੁਰੂ ਮਹਾਰਾਜ ਆਪਣੇ ਆਪ ਆਏ ਮੇਰੀ ਨਾਨੀ ਨੂੰ ਲੈਣ। ਉਹਨਾਂ ਨੇ ਉਹਦਾ ਹੱਥ ਫੜ ਕੇ, ਮੇਰੀ ਨਾਨੀ ਨੇ ਹੱਥ ਆਪਣੇ ਉੱਪਰ ਨੂੰ ਕਰਕੇ, ਬੋਲ ਤਾਂ ਹੁੰਦਾ ਨਹੀਂ ਸੀਗਾ, ਇੱਦਾਂ ਕਰਕੇ ਮੇਰੇ ਮਾਪਿਆਂ ਨੂੰ ਕਰਕੇ ਉੱਥੇ ਹੀ ਛੱਡ ਕੇ ਉਹਨਾਂ ਦੇ ਨਾਲ ਹੀ ਉਸੇ ਟਾਈਮ ਤੇ ਉਹ ਲਾਈਟ ਜਿੱਦਾਂ ਆਈ, ਇੱਦਾਂ ਸਾਰਾ ਕੁਛ ਫੁੱਲਾਂ ਦੀ ਵਰਖਾ ਇੱਦਾਂ ਹੀ ਸਮੇਟ ਹੋ ਕੇ ਚਲ ਗਏ। ਕਹਿਣ ਦਾ ਭਾਵ, ਜੇ ਤੁਸੀਂ ਬਾਣੀ ਪੜ੍ਹੋਗੇ, ਜੇ ਤੁਸੀਂ ਗੁਰੂ ਦੇ ਨਾਲ ਜੁੜੋਗੇ, ਆਪਣੀ ਜ਼ਿੰਦਗੀ ਉਸ ਹਿਸਾਬ ਦੇ ਨਾਲ ਰਹੋਗੇ, ਤੁਹਾਡੀ ਲਾਈਫ ਦੇ ਵਿੱਚ ਤੁਹਾਡੇ ਐਂਡ ਤੱਕ, ਉਹ ਐਂਡ ਨਹੀਂ, ਉਹ ਵੀ ਇੱਕ ਬਿਗਿਨਿੰਗ ਹੈ, ਮਹਾਰਾਜ ਤੁਹਾਡੇ ਨਾਲ ਹੋਵੇ। ਮਾਪਿਆਂ ਦਾ ਸਾਥ ਦੁਨੀਆ 'ਚ ਤੁਸੀਂ ਛੱਡ ਜਾਂਦਾ, ਆਦਮੀ ਤੀਵੀਂ ਦਾ, ਬੱਚਿਆਂ ਦਾ, ਪਰ ਗੁਰੂ ਦਾ ਸਾਥ ਕਦੀ ਨਹੀਂ ਛੱਡਦਾ ਜੇ ਤੁਸੀਂ ਗੁਰੂ ਦਾ ਪੱਲਾ ਫੜਿਆ ਹੋਵੇ।
ਕਿਸੇ ਦੇ ਸਾਹਮਣੇ ਤੁਹਾਨੂੰ ਮੰਗਣ ਦੀ ਲੋੜ ਨਹੀਂ। ਮਹਾਰਾਜ ਨੇ ਉਹਨਾਂ ਨੂੰ ਇੰਨੀ ਇੰਨੀ ਸਾਰਾ ਕੁਛ ਹੀ ਦਿੱਤਾ। ਹਰੇਕ ਦੁੱਖ ਦੇ ਵਿੱਚੋਂ ਵੀ ਉਹ ਮਹਾਰਾਜ ਦਾ ਧੰਨਵਾਦ ਕਰਦੇ ਸੀ ਵੀ ਤੁਸੀਂ ਸਾਨੂੰ ਆ ਵੀ ਸਮਾਂ ਦਿਖਾਇਆ, ਮਹਾਰਾਜ ਤੇਰਾ ਲੱਖ ਸ਼ੁਕਰ। ਮੇਰੇ ਲਈ, ਤੁਹਾਡੇ ਲਈ ਇਹ ਵਿਸ਼ ਆ, ਬਾਣੀ ਸੁਣੋ, ਬਾਣੀ ਪੜ੍ਹੋ, ਬਾਣੀ ਵਿਚਾਰੋ ਤਾਂ ਬਾਣੀ ਬਣੋ। ਜਿਹੜੇ ਉਹ ਐਸੈਂਸ ਆ, ਉਹ ਸ਼ਬਦ, ਉਹ ਆਪਣੀ ਜ਼ਿੰਦਗੀ ਦੀ ਸੱਚਾਈ ਉਹ ਬਣਾਵੋ। ਫਿਰ ਜੇ ਕੋਈ ਸਿਮਰਨ ਕੌਰ ਜਾਂ ਹਰਪ੍ਰੀਤ ਕੌਰ ਕੁਛ ਕਰਦੀ ਆ, ਉਹ ਤੱਤ ਦੇ ਪਿੱਛੇ ਗੁਰੂ ਦੀ ਸ਼ਕਤੀ, ਗੁਰੂ ਦੀ ਭਗਤੀ ਤੇ ਗੁਰੂ ਦੀ ਬਲੈਸਿੰਗ ਆ। ਸੋ ਇਸ ਚੀਜ਼ ਨੂੰ ਅਪਣਾਓ। ਜਿਹੜੇ ਆਹ ਵਾਲੇ ਸਤਿਕਾਰਯੋਗ ਪੈਨਲ ਆਇਆ ਤੇ ਇਦਾਂ ਦੇ ਵਧੀਆ ਪ੍ਰੋਗਰਾਮ ਆ ਕਾਲਜ ਦੇ ਵਿੱਚ ਕੀਤੇ, ਤੇ ਜਿਹੜੇ ਉਹਨਾਂ ਨੇ ਹੁਣ ਅਨਾਉਂਸ ਕੀਤਾ ਤੇ ਇੱਥੋਂ ਉਹਨਾਂ ਨੇ ਸ਼ੁਰੂਆਤ ਕੀਤੀ, ਸਾਨੂੰ ਇਸ ਗੱਲ ਤੇ ਬਹੁਤ ਮਾਣ ਆ। ਤੁਸੀਂ ਬਹੁਤ ਨੇਕ ਬੱਚੇ ਆ, ਚੰਗੇ ਬੱਚੇ ਆ, ਚੰਗੀਆਂ ਵਿੱਦਿਆ ਲੈ ਕੇ, ਚੰਗੇ ਇਨਸਾਨ ਬਣ ਕੇ, ਪੜ੍ਹ ਲਿਖ ਕੇ ਤੇ ਚੰਗੀਆਂ ਬੁਲੰਦੀਆਂ ਤੱਕ ਪਹੁੰਚਣਾ ਆ। ਤਾਂ ਹਰੇਕ ਦਿਨ ਜਦੋਂ ਤੁਸੀਂ ਇੱਥੇ ਆਉਂਦੇ, ਗੁਰੂ ਹਰਿ ਰਾਇ ਸਾਹਿਬ ਜੀ ਦਾ ਸ਼ੁਕਰਾਨਾ ਕਰਨਾ, ਤਾਂ ਉਹ ਮਹਾਂਪੁਰਸ਼ਾਂ ਦਾ ਜਿਨ੍ਹਾਂ ਨੇ ਤੁਹਾਨੂੰ ਆ ਸੇਫ ਵਧੀਆ ਥਾਂ ਦਿੱਤੀ, ਜਿਹੜੀਆਂ ਰੂਹਾਂ ਜਾਂਦੀਆਂ ਜਾਂਦੀਆਂ ਵੀ ਇੱਦਾਂ ਲਾਇਬ੍ਰੇਰੀ ਤੁਹਾਨੂੰ ਬਣਾਤੀ ਵੀ ਤੁਸੀਂ ਵੀ ਸਿੰਘਣੀਆਂ, ਤੁਸੀਂ ਵੀ ਸਟਰੋਂਗ ਬਣੋ। ਸੋ ਸਾਨੂੰ ਬਹੁਤ ਵਧੀਆ ਲੱਗਿਆ। ਐਂਡ ਵਨਸ ਅਗੇਨ ਸਾਰੇ ਪੈਨਲ ਦਾ ਧੰਨਵਾਦ। ਅਸੀਂ ਉਮੀਦ ਕਰੂੰਗੇ ਬਾਬਾ ਜੀ ਹੁੰਦਿਆਂ ਦੇ ਉੱਤੇ ਵੀ ਤੁਸੀਂ ਮੁੜ ਕੇ ਇੱਦਾਂ ਸਮਾਗਮ ਲਾਓ, ਤਾਂ ਸਾਨੂੰ ਬਹੁਤ ਵਧੀਆ ਲੱਗਿਆ। ਡਾਕਟਰ ਮਨਜੀਤ ਕੌਰ ਹੋਣਾਂ ਦਾ ਧੰਨਵਾਦ, ਮੈਡਮ ਨੀਲਮ ਦਾ, ਸਾਰਿਆਂ ਦਾ। ਸੋ ਅਸੀਂ ਇੱਕ ਨਿਹੰਗ ਸਿੰਘਾਂ ਦਾ ਜੈਕਾਰਾ, ਤਾਂ ਫਿਰ ਇੱਕ ਬੋਲੇ ਸੋ ਨਿਹਾਲ, ਠੀਕ ਆ? ਨਾਲ ਜੁੜ ਕੇ ਮਹਾਰਾਜ ਦੀ ਧਿਆਨ ਧਰ ਕੇ, ਜਿੰਨੀ ਵਾਰੀ ਮੇਰਾ ਖਿਆਲ ਤੁਹਾਨੂੰ ਪੈਨਲ ਹੋਣਾਂ ਨੇ ਦੱਸਿਆ, ਪਰ ਜਿਹੜੀ ਵੀ ਰਿਲੀਜੀਅਸ ਤੁਹਾਨੂੰ ਮਿਲਦੀ ਆ ਟੈਕਸਟ, ਕੋਈ ਵੀ ਚੀਜ਼ਾਂ ਸਤਿਕਾਰ ਸਹਿਤ ਰੱਖਣਾ, ਸੁੱਚਮ ਰੱਖਣੀ, ਸਿਰ ਢੱਕ ਕੇ, ਹੱਥ ਧੋ ਕੇ, ਸ਼ੂਜ਼ ਲਾਹ ਕੇ ਰਿਸਪੈਕਟ ਕਰਨੀ। ਜਿੰਨੀ ਬਾਣੀ ਦੀ ਰਿਸਪੈਕਟ ਕਰੂਗੀ, ਓਨਾ ਸੰਸਾਰ ਤੁਹਾਡੀ ਰਿਸਪੈਕਟ ਕਰੂਗਾ। ਸੋ ਇਹ ਗੱਲਾਂ ਤੁਸੀਂ ਯਾਦ ਰੱਖਣੀਆਂ, ਓਕੇ? ਸੋ ਆਹ ਵਾਲਾ ਨਿਹੰਗ ਸਿੰਘਾਂ ਦਾ ਜੈਕਾਰਾ ਜੋ ਸਾਡੇ ਪਿਤਾ ਜੀ ਨੂੰ ਸੁਣਦਿਆਂ ਸੁਣਦਿਆਂ ਆ ਗਿਆ, ਕੰਨਾਂ ਦੇ ਵਿੱਚ ਵੱਜਦਾ ਰਹਿੰਦਾ ਆ। ਸੋ ਇਹ ਹਰੀਆਂ ਵੇਲਾਂ ਅਸੀਂ ਕਰਦੇ ਹਾਂ, ਤਾਂ ਫਿਰ ਉਸ ਤੋਂ ਬਾਅਦ 'ਚ ਬੋਲੇ ਸੋ ਨਿਹਾਲ, ਗੁਰੂ ਹਰਿ ਰਾਇ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ, ਠੀਕ ਹੈ? ਬਾਕੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਰੱਖਿਓ ਬਿਰਦ ਬਾਣੇ ਦੀ ਲਾਜ। ਹਤਿਓ ਤਪਿਓ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਹੀ ਅਕਾਲ। ਬੋਲੇ ਸੋ ਨਿਹਾਲ। ਅਕਾਲ। ਗੁਰ ਬੋਲੇ ਅਕਾਲ, ਦੇਗ ਦੇਗ ਫਤਿਹ। ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਰੱਬ ਰੂਹਾਂ ਨੂੰ ਪਛਾਣਦਿਆਂ ਨੂੰ, ਉਹਨਾਂ ਨੂੰ ਪਿਆਰ ਸਤਿਕਾਰ ਦਿੰਦੇ, ਤਾਂ ਸਾਡੀ ਇਹੀ ਵਿਸ਼ ਆ, ਆਹ ਜੋਤ ਨੂੰ ਤੁਸੀਂ ਹੋਰ ਹੋਰ ਬ੍ਰਾਈਟ ਕਰੋ। ਸੋ ਇੰਨੇ ਸ਼ਬਦਾਂ ਦੇ ਨਾਲ ਅਸੀਂ ਮਾਫੀ ਮੰਗਦੇ ਹਾਂ, ਤੁਹਾਡੇ ਗਾਹਾਂ ਟਾਈਮ ਆ, ਮੈਡਮ ਨੂੰ ਮਾਈਕ ਮਿਲ ਦਿੰਦੇ ਹਾਂ। Thank you once again. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।